ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਪਤਾ ਹੈ ਕਿ ਆਪਾਂ ਲਾਈਵ ਹੁੰਨੇ ਆ ਤੇ ਲਾਈਵ ਹੋਣ ਦਾ ਮਕਸਦ ਆਪਣਾ ਇੱਕੋ ਹੀ ਰਹਿੰਦਾ ਹੈ ਕਿ ਵਿਕਾਸ। ਤਾਂ ਵਿਕਾਸ ਤੋਂ ਇਲਾਵਾ ਆਪਣੇ ਦਿਲ ਤੇ ਦਿਮਾਗ ਦੇ ਉੱਤੇ ਕੋਈ ਵੀ ਗੱਲ ਨਹੀਂ ਹੁੰਦੀ। ਜਿਹੜੀ ਵੀ ਆਪਾਂ ਇਸ ਆਈਡੀ ਦੇ ਉੱਤੋਂ ਗੱਲ ਕਰਦੇ ਹਾਂ ਤਾਂ ਉਹ ਹੁੰਦੀ ਹੈ ਪੰਜਾਬ ਦੇ ਵਿਕਾਸ ਦੀ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ। ਤਾਂ ਸਭ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਮੈਂ ਵੇਖ ਲਈਏ ਕਿ ਆਪਾਂ ਆਵਾਜ਼ ਬਿਲਕੁਲ ਸਹੀ ਆ ਰਹੀ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਆਵਾਜ਼ ਦੀ ਪਰੇਸ਼ਾਨੀ ਆ ਰਹੀ ਸੀ। ਹਾਂ, ਤੇ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਮੈਂ ਚੈੱਕ ਕਰ ਰਿਹਾ ਦੂਜੇ ਫੋਨ ਤੇ, ਕਿਉਂਕਿ ਮੈਂ ਆਈਡੀ ਦੂਜੇ ਫੋਨ ਤੇ ਵੀ ਓਪਨ ਕੀਤੀ ਹੋਈ ਹੈ, ਤਾਂ ਉਸ ਦੇ ਵਿੱਚ ਚੈੱਕ ਕੀਤਾ ਤਾਂ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਤਾਂ ਹੁਣ ਆਪਾਂ ਜਿਹੜੀ ਇੱਥੇ ਗੱਲ ਕਰਨ ਲੱਗੇ ਹਾਂ, ਤਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਅਸੀਂ ਕਈ ਵਿਸ਼ਿਆਂ ਨੂੰ ਵਿੱਚੇ ਹੀ ਛੱਡ ਦਿੰਦੇ ਹਾਂ, ਜਦ ਕਿ ਅਸੀਂ ਉਹਨਾਂ ਵਿਸ਼ਿਆਂ ਨੂੰ ਛੂਹਣਾ ਪਸੰਦ ਕਰਦੇ ਹਾਂ ਜਿਨ੍ਹਾਂ ਵਿਸ਼ਿਆਂ ਦੀ ਹਰ ਰੋਜ਼ ਚਰਚਾ ਹੁੰਦੀ ਹੈ। ਪਰ ਕਈ ਵਿਸ਼ੇ ਸਾਡੀਆਂ ਅੱਖਾਂ ਦੇ ਸਾਹਮਣੇ ਰਹਿੰਦੇ ਹੀ ਨਹੀਂ ਤੇ ਉਹਨਾਂ ਨੂੰ ਅਸੀਂ ਇੰਨਾ ਕੁ ਅੱਖੋਂ ਪਰੋਖੇ ਕਰ ਦਿੰਦੇ ਹਾਂ ਕਿ ਉਹ ਬਿਲਕੁਲ ਅਸੀਂ ਉਹਨਾਂ ਨੂੰ ਆਪਣੇ ਸਮਾਜ ਦਾ ਹਿੱਸਾ ਹੀ ਸਮਝਣਾ ਬੰਦ ਕਰ ਦਿੰਦੇ ਹਾਂ ਕਿ ਉਹ ਸਾਡੇ ਸਮਾਜ ਦਾ ਹਿੱਸਾ ਵੀ ਨੇ। ਤਾਂ ਅੱਜ ਜਿਹੜਾ ਆਪਣਾ ਵਿਸ਼ਾ ਹੈ, ਕਿਉਂਕਿ ਤੁਹਾਨੂੰ ਪਤਾ ਹੈ, ਮੈਂ ਮੈਨੂੰ ਕਈ ਵੀਰ ਕਹਿ ਦੇਣਗੇ ਕਿ ਤੂੰ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਜਾਂ ਸਰਕਾਰਾਂ ਦੇ ਖਿਲਾਫ ਇੰਨਾ ਨਾ ਬੋਲਿਆ ਕਰ ਜਾਂ ਸਰਕਾਰਾਂ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸਰਕਾਰਾਂ ਦੇ ਖਿਲਾਫ ਨਹੀਂ ਬੋਲਦਾ। ਮੈਂ ਜਦੋਂ ਵੀ ਗੱਲ ਕਰਦਾ ਹਾਂ ਤਾਂ ਮੈਂ ਵਿਕਾਸ ਦੀ ਗੱਲ ਕਰਦਾ ਹਾਂ, ਮੈਂ ਆਪਣੇ ਸਮਾਜ ਦੀ ਗੱਲ ਕਰਦਾ ਹਾਂ ਕਿ ਸਮਾਜ ਦੇ ਵਿੱਚ ਕਿਹੜੇ-ਕਿਹੜੇ ਕੰਮ ਹੋਣੇ ਚਾਹੀਦੇ ਹਨ, ਕਿਹੜੇ-ਕਿਹੜੇ ਕੰਮਾਂ ਦੇ ਉੱਤੇ ਜ਼ੋਰ ਦੇਣਾ ਚਾਹੀਦਾ ਹੈ ਤਾਂ ਜੋ ਸਾਡੇ ਸਮਾਜ ਦਾ ਵਿਕਾਸ ਹੋ ਸਕੇ ਤੇ ਲੋਕੀ ਉਹਦੇ ਵਿੱਚ ਆਪਣਾ ਜੀਵਨ ਖੁਸ਼ੀ-ਖੁਸ਼ੀ ਜਾਂ ਜਿਉ ਸਕਣ। ਤੇ ਤਾਂ ਜੋ ਇਸੇ ਚੱਕਰ ਨੂੰ ਲੈ ਕੇ ਹੀ ਮੈਂ ਅੱਜ ਲਾਈਵ ਹੋਇਆ। ਤਾਂ ਤੁਹਾਡੇ ਨਾਲ ਜਿਹੜਾ ਅੱਜ ਦਾ ਵਿਸ਼ਾ ਮੇਰਾ ਹੈ, ਉਹ ਵਿਸ਼ਾ ਹੈ ਸਪੈਸ਼ਲ ਐਜੂਕੇਸ਼ਨ ਨੂੰ ਲੈ ਕੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਬੜੇ ਬੱਚੇ ਇਦਾਂ ਦੇ ਨੇ ਜਿਹੜੇ ਕਿ ਸਪੈਸ਼ਲ ਐਜੂਕੇਸ਼ਨ ਕਰਕੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਜਿਵੇਂ ਕਿ ਸਾਡੇ ਸਮਾਜ ਦੇ ਵਿੱਚ ਹੇਅਰ ਇੰਪੇਅਰਮੈਂਟ, ਜਿਨ੍ਹਾਂ ਦੇ ਵਿੱਚ hear impairment, blind, low vision, mentally mentally retardation, multiple disability, deaf speech, ਇਹ ਕਾਫੀ ਤਰ੍ਹਾਂ ਦੇ ਬੱਚੇ ਸਾਨੂੰ ਮਿਲ ਜਾਣਗੇ, ਸਾਡੇ ਆਲੇ ਦੁਆਲੇ ਵੀ ਰਹਿੰਦੇ ਹੋਣਗੇ, ਪਰ ਇਹਨਾਂ ਦੇ ਬਾਰੇ ਕੋਈ ਵੀ ਵਿਅਕਤੀ ਗੱਲ ਕਰਨੀ ਪਸੰਦ ਨਹੀਂ ਕਰਦਾ। ਨਾ ਹੀ ਕੋਈ ਵਿਧਾਇਕ ਗੱਲ ਕਰਨੀ ਪਸੰਦ ਕਰਦਾ ਹੈ ਤੇ ਨਾ ਹੀ ਕੋਈ ਸਾਡੇ ਮੁੱਖ ਮੰਤਰੀ ਇਸ ਬਾਰੇ ਗੱਲ ਕਰਨੀ ਪਸੰਦ ਕਰਦੇ ਹਨ। ਤਾਂ ਅੱਜ ਵਾਲਾ ਜਿਹੜਾ ਵਿਸ਼ਾ ਹੈ ਉਹ ਕੁਝ ਇਸੇ ਤਰ੍ਹਾਂ ਹੀ ਲੈ ਕੇ ਵਿਸ਼ਾ ਹੈ ਤਾਂ ਜੋ ਅਸੀਂ ਆਪਣੇ ਸਮਾਜ ਨੂੰ ਹੋਰ ਸੁਧਾਰ ਸਕੀਏ। ਹੋਰ ਸੁਧਾਰਾਂਗੇ ਆਪਾਂ ਆਪਣੇ ਸਮਾਜ ਨੂੰ ਤਾਂ ਇਹ ਸਮਾਜ ਹੋਰ ਵਧੀਆ ਬਣ ਜਾਵੇਗਾ। ਤਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ ਇਸ ਚੀਜ਼ ਦੇ ਉੱਤੇ। ਉਹ ਗੱਲ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੁਝ ਅੰਕੜਿਆਂ ਦੇ ਉੱਤੇ ਗੱਲ ਕਰਨੀ ਚਾਹੁੰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕਿ ਹਲਕੇ ਨੇ ਤੇ ਤੇਈ, ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਸਾਡੇ ਸਕੂਲ ਸਕੂਲਸ ਨੂੰ ਲੈ ਕੇ ਤੇ ਹਰ ਤਰ੍ਹਾਂ ਦੇ ਟੀਚਰਸ ਸਾਨੂੰ ਮਿਲ ਜਾਣਗੇ, ਪਰ ਜੇਕਰ ਗੱਲ ਕਰੀਏ ਕਿ ਸਪੈਸ਼ਲ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਦੀ ਗੱਲ, ਤਾਂ ਇਹਨਾਂ ਦੀ ਗਿਣਤੀ ਬਹੁਤ ਘੱਟ ਹੈ। ਤਾਂ ਇੱਕ ਟੀਚਰ ਨੂੰ ਲਗਭਗ ਦੋ ਸੌ ਬੱਚੇ ਦੇ ਪਿੱਛੇ ਇੱਕ ਟੀਚਰ ਅਵੇਲੇਬਲ ਹੈ। ਕੀ ਇਹ ਬੱਚਿਆਂ ਦੇ ਨਾਲ ਬੇਇਨਸਾਫੀ ਨਹੀਂ? ਕਿ ਉਹਨਾਂ ਬੱਚਿਆਂ ਨੂੰ ਜਿਹੜੇ ਕਿ ਡਿਸੇਬਲ ਨੇ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਹੈਂਡੀਕੈਪਡ ਕਹਿ ਦਿੰਨੇ ਆ, ਕਿ ਉਹ ਨੇ, ਤਾਂ ਕਿ ਉਹਨਾਂ ਨੂੰ ਆਪਾਂ ਇਹ ਸਮਾਜ ਦਾ ਹਿੱਸਾ ਨਹੀਂ ਸਮਝਦੇ? ਜੇਕਰ ਅਸੀਂ ਉਹਨਾਂ ਨੂੰ ਆਪਣੇ ਸਮਾਜ ਦਾ ਹਿੱਸਾ ਨਹੀਂ ਸਮਝਦੇ ਤਾਂ ਫਿਰ ਆਪਾਂ ਉਹਨਾਂ ਦੀ ਗੱਲ ਕਰਨੀ ਬਣਦੀ ਨਹੀਂ ਹੈ, ਤਾਂ ਫਿਰ ਸਾਨੂੰ ਉਹਨਾਂ ਦੇ ਕੋਲੋਂ ਵੋਟ ਲੈਣ ਦਾ ਵੀ ਅਧਿਕਾਰ ਨਹੀਂ ਹੈ। ਪਰ ਜੇਕਰ ਵੇਖਿਆ ਜਾਵੇ ਤਾਂ ਉਹ ਵੀ ਸਾਡੇ ਸਮਾਜ ਦਾ ਹਿੱਸਾ ਨੇ। ਤਾਂ ਉੱਥੇ ਹੀ ਤੁਹਾਡੇ ਨਾਲ ਤੁਹਾਡੇ ਨਾਲ ਅੱਜ ਜਿਹੜੀ ਗੱਲ ਕਰਨੀ ਚਾਹੁੰਦਾ ਹਾਂ, ਤਾਂ ਉਹ ਗੱਲ ਇਹ ਹੈ ਕਿ ਸਾਡੀ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਵਿੱਚ ਦਿੱਤੇ ਐਫੀਡੇਵਿਟ ਦੇ ਅਨੁਸਾਰ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ, ਸਰਕਾਰੀ ਸਕੂਲਾਂ ਦੇ ਵਿੱਚ ਸੰਤਾਲੀ ਹਜ਼ਾਰ ਨੌਂ ਸੌ ਉਨਾਸੀ ਦਿਵਿਆਂਗ ਬੱਚੇ, ਜਿਨ੍ਹਾਂ ਵਿੱਚ ਤੁਹਾਨੂੰ ਨੌਂ ਪ੍ਰਕਾਰ ਦੀ ਦਿਵਿਆਂਗਤਾ ਮੈਂ ਤੁਹਾਨੂੰ ਦੱਸ ਦਿੱਤੀ ਹੈ, ਬੱਚੇ ਪੜ੍ਹਦੇ ਨੇ, ਤਾਂ ਉਹਨਾਂ ਬੱਚਿਆਂ ਨੂੰ ਕੀ ਐਜੂਕੇਸ਼ਨ ਮਿਲ ਰਹੀ ਹੈ? ਕੀ ਉਹਨਾਂ ਬੱਚਿਆਂ ਨੂੰ ਸਹੀ ਐਜੂਕੇਸ਼ਨ ਮਿਲ ਰਹੀ ਹੈ? ਜੇਕਰ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਬੱਚਿਆਂ ਨੂੰ ਸਹੀ ਐਜੂਕੇਸ਼ਨ ਮਿਲ ਰਹੀ ਹੈ, ਤਾਂ ਉਹ ਬੱਚੇ ਕਿੱਥੇ ਰਹਿੰਦੇ ਨੇ ਜਾਂ ਉਹ ਟੀਚਰ ਕਿੱਥੇ ਰਹਿੰਦੇ ਨੇ ਜਿਹੜੇ ਉਹਨਾਂ ਨੂੰ ਪੜ੍ਹਾਉਂਦੇ ਨੇ? ਤਾਂ ਇੱਥੇ ਮੈਂ ਤੁਹਾਡੇ ਨਾਲ ਹੋਰ ਡਾਟਾ ਸਾਂਝਾ ਕਰਦਾ, ਜਿਹਦੇ ਵਿੱਚ ਇਹ ਡਾਟਾ ਹੈ ਕਿ ਇੱਕ ਆਰਟੀਆਈ ਪਾਈ ਗਈ, ਸਾਡੇ ਇੱਕ ਅਮਨਦੀਪ ਜੀ ਵੀਰ ਜੀ ਨੇ, ਉਹਨਾਂ ਨੇ ਆਰਟੀਆਈ ਪਾਈ। ਉਹ ਆਰਟੀਆਈ ਦੇ ਵਿੱਚ ਪਤਾ ਲੱਗਿਆ ਕਿ ਫਾਜ਼ਿਲਕਾ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਉਨੱਤੀ ਸੌ ਪਚਾਨਵੇਂ ਦਿਵਿਆਂਗ ਰਹਿੰਦੇ ਨੇ, ਜਿਹੜੇ ਵਿਦਿਆਰਥੀ ਨੇ, ਦਿਵਿਆਂਗ ਵਿਦਿਆਰਥੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਬੱਚੇ ਨੇ, ਤੇ ਉਹਨਾਂ ਨੂੰ ਪੜ੍ਹਾਉਣ ਦੇ ਲਈ ਸਿਰਫ ਤੇ ਸਿਰਫ ਅਠਾਰਾਂ ਵਿਸ਼ੇਸ਼ ਅਧਿਆਪਕ ਨੇ, ਸਿਰਫ ਅਠਾਰਾਂ ਵਿਸ਼ੇਸ਼ ਅਧਿਆਪਕ ਨਿਯੁਕਤ ਨੇ। ਤਾਂ ਉਹਨਾਂ ਦੇ ਵਿੱਚੋਂ ਜੇਕਰ ਮੈਂ ਗੱਲ ਕਰਾਂ ਫਾਜ਼ਿਲਕਾ ਜ਼ਿਲ੍ਹੇ ਦੇ ਅੱਠ ਸਿੱਖਿਆ ਬਲਾਕਾਂ ਦੇ ਵਿੱਚੋਂ ਅਬੋਹਰ ਦੇ ਵਿੱਚ ਜੇਕਰ ਗੱਲ ਕਰਾਂ ਤਾਂ ਅਬੋਹਰ ਦੇ ਵਿੱਚ ਉਹਦੇ ਦੋ ਨੇ, ਅਬੋਹਰ ਦੇ ਵਿੱਚ ਦੋ ਸਿਰਫ ਇਹ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਨੇ, ਜਦਕਿ ਚਾਰ ਸੌ ਬਿਆਸੀ ਬੱਚਿਆਂ ਦੇ ਪਿੱਛੇ ਦੋ ਦਾ ਅੰਕੜਾ ਹੈ। ਤਾਂ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਫਾਜ਼ਿਲਕਾ ਦੀ, ਫਾਜ਼ਿਲਕਾ ਦੇ ਵਿੱਚ ਤਿੰਨ ਸੌ ਪੈਂਹਠ ਬੱਚਿਆਂ ਦੇ ਪਿੱਛੇ ਇੱਕ ਟੀਚਰ ਹੈ ਸਪੈਸ਼ਲ ਐਜੂਕੇਸ਼ਨ ਦਾ, ਤੇ ਜਦਕਿ ਤਿੰਨ ਵਿਸ਼ੇਸ਼ ਅਧਿਆਪਕ ਨੇ ਜਿਹੜੇ ਕਿ ਇਹਨਾਂ ਨੇ ਲਗਾਏ ਗਏ ਨੇ। ਤੇ ਹੋਰ ਇਸ ਤੋਂ ਇਲਾਵਾ ਗੱਲ ਕਰਾਂ ਕਿ ਫਾਜ਼ਿਲਕਾ ਦੋ ਦੇ ਵਿੱਚ, ਕਿਉਂਕਿ ਇਹਨਾਂ ਨੇ ਅੱਠ ਬਲਾਕਾਂ ਦੇ ਵਿੱਚ ਫਾਜ਼ਿਲਕਾ ਨੂੰ ਵੰਡਿਆ ਹੋਇਆ ਹੈ, ਤਾਂ ਉਹਦੇ ਵਿੱਚ ਫਾਜ਼ਿਲਕਾ ਦੋ ਦੇ ਵਿੱਚ ਗੱਲ ਕਰਾਂ ਤਾਂ ਉਹਦੇ ਵਿੱਚ ਜੇਕਰ ਵੇਖਿਆ ਜਾਵੇ ਤਾਂ ਦੋ ਸੌ ਉਨਾਸੀ ਦੋ ਸੌ ਉਨਾਨਵੇਂ ਬੱਚਿਆਂ ਦੇ ਪਿੱਛੇ ਦੋ ਅਧਿਆਪਕ ਨੇ। ਤਾਂ ਜੇਕਰ ਅੱਗੋਂ ਗੱਲ ਕਰਾਂ ਕਿ ਗੁਰੂ ਹਰਸਹਾਏ ਦੇ ਵਿੱਚ, ਤਾਂ ਗੁਰੂ ਹਰਸਹਾਏ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ। ਤਾਂ ਜਲਾਲਾਬਾਦ ਦੇ ਵਿੱਚ ਵੀ ਕੁਝ ਇਸ ਤਰ੍ਹਾਂ ਦੇ ਹੀ ਅੰਕੜੇ ਸਾਨੂੰ ਮਿਲਦੇ ਨੇ। ਤਾਂ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਰਾਜਸਥਾਨ ਵੀ ਕਾਫੀ ਲੰਮੇ ਸਮੇਂ ਤੋਂ ਆਪਣੀਆਂ ਇਸ ਦੇ ਇਸ ਦੇ ਅਧੀਨ ਕੱਢਦਾ ਆ ਰਿਹਾ ਹੈ, ਤਾਂ ਜਿੰਨੀਆਂ ਉਹਨੇ ਪੋਸਟਾਂ ਕੱਢੀਆਂ ਲਗਾਤਾਰ ਕੱਢਦਾ ਆ ਰਿਹਾ ਹੈ। ਦੂਜੇ ਪਾਸੇ ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਨੇ ਵੀ ਪਿਛਲੇ ਕੁਝ ਸਮੇਂ ਤੋਂ ਆਪਦੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਉਹਦੇ ਅਧੀਨ ਉਸਨੇ ਆਪਦੀਆਂ ਪੋਸਟਾਂ ਕੱਢਣ ਦੇ ਬਾਰੇ ਕਿਹਾ ਕਿ ਅਸੀਂ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਜ਼ਰੂਰ ਰੱਖਾਂਗੇ। ਉਸ ਤੋਂ ਬਾਅਦ ਜੇਕਰ ਵੇਖਿਆ ਜਾਵੇ ਤਾਂ ਬਿਹਾਰ ਦੇ ਵਿੱਚ ਲਗਭਗ ਸੱਤ ਹਜ਼ਾਰ ਟੀਚਰਾਂ ਦੀ ਪੋਸਟਾਂ ਦੀ ਭਰਤੀ ਹੋ ਚੁੱਕੀ ਹੈ। ਤਾਂ ਉਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਦੀ, ਕਿਉਂਕਿ ਮੈਂ ਆਪਣੀ ਜਿਹੜੇ ਨਾਲ ਲੱਗਦੀਆਂ ਸਟੇਟਾਂ ਨੇ ਜਾਂ ਥੋੜੀਆਂ ਜਿਹੀਆਂ ਨੇੜੇ ਤੇੜੇ ਦੀਆਂ ਸਟੇਟਾਂ ਨੇ, ਨਾਰਥ ਇੰਡੀਆ ਦੀਆਂ ਸਟੇਟਸ ਨੇ, ਤਾਂ ਉਹਦੀ ਗੱਲ ਕਰ ਰਿਹਾ। ਉਹਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਅੱਸੀ ਸਪੈਸ਼ਲ ਅੱਸੀ ਦੇ ਕਰੀਬ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਰੱਖੇ ਗਏ, ਪਰ ਪੰਜਾਬ ਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਬਾਅਦ ਇੱਕ ਵੀ ਟੀਚਰ ਨਹੀਂ ਰੱਖਿਆ ਗਿਆ। ਉਹ ਵੀ ਜਦੋਂ ਟੀਚਰ ਰੱਖੇ ਗਏ ਤਾਂ ਉਹ ਵੀ ਡਿਸਟ੍ਰਿਕਟ ਵਾਈਜ਼ ਟੀਚਰ ਰੱਖੇ ਗਏ। ਉਹਨਾਂ ਦੇ ਵਿੱਚੋਂ ਵੀ ਜੇਕਰ ਮੈਂ ਤੁਹਾਡੇ ਨਾਲ ਅੰਕੜਾ ਸਾਂਝਾ ਕਰਾਂ ਤਾਂ ਉਹ ਵੀ ਬਾਹਰਲੇ ਸੂਬਿਆਂ ਦੇ ਵਿੱਚੋਂ ਕਈ ਵਿਅਕਤੀ ਆਏ ਜਿਨ੍ਹਾਂ ਨੇ ਯੂਨੀਵਰਸਿਟੀਆਂ ਉਹੋ ਜਿਹੀਆਂ ਦੇ ਵਿੱਚੋਂ ਡਿਗਰੀਆਂ ਪ੍ਰਾਪਤ ਕੀਤੀਆਂ ਹੋਈਆਂ ਸਨ, ਤਾਂ ਉਹਨਾਂ ਨੂੰ ਇਹਨਾਂ ਦੇ ਉੱਤੇ ਭਰਤੀ ਕਰ ਦਿੱਤਾ ਗਿਆ ਤੇ ਦੂਜੇ ਪਾਸੇ ਉਹਨਾਂ ਨੂੰ ਤਨਖਾਹਾਂ ਵੀ ਇਸ ਰੂਪ ਨਾਲ ਉਨੀਆਂ ਕੁ ਦਿੱਤੀਆਂ ਗਈਆਂ ਜਿਹੜੀਆਂ ਤਨਖਾਹਾਂ ਕਿ ਉਹਨਾਂ ਦਾ ਘਰ ਨਹੀਂ ਚਲਾ ਸਕਦੀਆਂ, ਤੇ ਉਹਨਾਂ ਨੂੰ ਆਪਦੇ ਘਰ ਤੋਂ ਇੰਨੀ ਦੂਰ ਸੱਟਿਆ ਗਿਆ ਕਿ ਉਹ ਆਪਦੇ ਘਰੇ ਘਰ ਤੋਂ ਕਾਫੀ ਦੂਰ ਨੇ। ਜਦ ਕਿ ਜਿਹੜਾ ਸਾਡੀ ਸੁਪਰੀਮ ਕੋਰਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਉਹਦੇ ਵਿੱਚੋਂ ਜਿਹੜਾ ਕਿ ਸਾਡੇ ਗਜਟ ਦੇ ਵਿੱਚ ਵੀ ਹੈਗਾ, ਨੈਸ਼ਨਲ ਗਜਟ ਹੈ ਜਿਹੜਾ, ਉਹਦੇ ਵਿੱਚ ਵੀ ਦਿੱਤਾ ਗਿਆ ਹੈ ਕਿ ਜਿਹੜਾ ਵੀ ਟੀਚਰ ਰੱਖਿਆ ਜਾਵੇਗਾ ਉਹਦਾ ਦਾਇਰਾ ਹੋਏਗਾ ਪੰਜ ਕਿਲੋਮੀਟਰ ਤੱਕ ਦਾ, ਉਹਨੂੰ ਪੰਜ ਕਿਲੋਮੀਟਰ ਦੇ ਅੰਦਰ ਅੰਦਰ ਹੀ ਰੱਖਿਆ ਜਾਵੇਗਾ। ਉਸ ਤੋਂ ਇਲਾਵਾ ਇੱਕ ਹੋਰ ਜਿਹੜਾ ਨੋਟੀਫਿਕੇਸ਼ਨ ਸੀਗਾ ਉਹਦੇ ਵਿੱਚ ਇਹ ਗੱਲ ਕਹੀ ਗਈ ਕਿ ਹਰ ਦਸ ਬੱਚਿਆਂ ਦੇ ਪਿੱਛੇ ਇੱਕ ਟੀਚਰ ਰੱਖਿਆ ਜਾਵੇਗਾ। ਕੀ ਸਰਕਾਰਾਂ ਇਸ ਪਾਸੇ ਧਿਆਨ ਦੇ ਰਹੀਆਂ ਨੇ? ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਨੇ ਇਹਨਾਂ ਬੱਚਿਆਂ ਦੇ ਵੱਲ ਕੋਈ ਧਿਆਨ ਦਿੱਤਾ ਹੈ, ਕਿਉਂਕਿ ਜੇਕਰ ਵੇਖਿਆ ਜਾਵੇ ਤਾਂ ਇਸ ਪਾਸੇ ਧਿਆਨ ਦੇਣ ਦੀ ਬਹੁਤ ਵੱਡੀ ਜ਼ਰੂਰਤ ਹੈ। ਜੇਕਰ ਇਸ ਪਾਸੇ ਸਰਕਾਰਾਂ ਧਿਆਨ ਨਹੀਂ ਦਿੰਦੀਆਂ ਤਾਂ ਸਮਝੋ ਕਿ ਅਸੀਂ ਉਹਨਾਂ ਬੱਚਿਆਂ ਨੂੰ, ਜਿਹੜੇ ਬੱਚਿਆਂ ਨੂੰ ਅੱਜ ਤੁਹਾਡੇ ਪਿਆਰ ਦੀ ਲੋੜ ਹੈ, ਸਤਿਕਾਰ ਦੀ ਲੋੜ ਹੈ, ਜਿਹੜੇ ਕਿ ਬਹੁਤ ਵੱਡੇ ਅਹੁਦਿਆਂ ਤੇ ਵੀ ਜਾ ਸਕਦੇ ਨੇ, ਉਹਨਾਂ ਨੂੰ ਅਸੀਂ ਆਪਣੇ ਹੱਥੀਂ ਉਹਨਾਂ ਦਾ ਭਵਿੱਖ ਮਾਰ ਦਿਆਂਗੇ। ਅਸੀਂ ਉਹਨਾਂ ਦੇ ਭਵਿੱਖ ਨੂੰ ਬਣਨ ਤੋਂ ਪਹਿਲਾਂ ਹੀ ਮਿੱਟੀ ਦੇ ਵਿੱਚ ਮਿਲਾ ਦਿਆਂਗੇ। ਪਰ ਜੇਕਰ ਤੁਸੀਂ ਚਾਹੁੰਦੇ ਜੇ ਕਿ ਹਾਂ ਉਹ ਵੀ ਬੱਚੇ ਆਪਣੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਜਿਉਣ, ਉਹਨਾਂ ਦੇ ਵਿੱਚੋਂ ਵੀ ਬੱਚੇ ਨਿਕਲ ਕੇ ਕੋਈ ਡਾਕਟਰ ਬਣਨ, ਕੋਈ ਉਹਨਾਂ ਦੇ ਵਿੱਚੋਂ ਅਧਿਆਪਕ ਬਣਨ, ਜਾਂ ਉਹ ਕਿਸੇ ਹੋਰ ਵੱਡੇ ਅਹੁਦਿਆਂ ਦੇ ਉੱਤੇ ਲੱਗਣ, ਵਕੀਲ ਬਣਨ, ਜੱਜ ਬਣਨ, ਤੇ ਉਹ ਸਾਡੇ ਸਮਾਜ ਦਾ ਹਿੱਸਾ ਬਣ ਕੇ ਰਹਿਣ, ਤਾਂ ਉਹਨਾਂ ਦੇ ਲਈ ਸਪੈਸ਼ਲ ਐਜੂਕੇਸ਼ਨ ਟੀਚਰ ਦਾ ਹੋਣਾ ਬਹੁਤ ਜ਼ਰੂਰੀ ਹੈ।
ਤਾਂ ਮੈਂ ਇਹ ਸਮਝਦਾ ਕਿ ਸਰਕਾਰਾਂ ਨੂੰ, ਸਾਡੇ ਸਿੱਖਿਆ ਮੰਤਰੀ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਜਦ ਕਿ ਇਹਨਾਂ ਦਾ ਇੱਕ ਵਫਦ, ਇੱਕ ਇਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਜਿਨ੍ਹਾਂ ਨੇ ਇੱਕ ਇਹਨਾਂ ਨੇ ਬਣਾਈ ਹੋਈ ਹੈ, ਆਪਣੀ ਇੱਕ ਸੰਸਥਾ ਵੀ ਬਣਾਈ ਹੋਈ ਹੈ, ਜਿਸ ਦੇ ਅਧੀਨ ਇਹ ਕਾਫੀ ਲੰਮੇ ਸਮੇਂ ਤੋਂ ਫਰੰਟ ਤਿਆਰ ਕੀਤਾ ਹੋਇਆ ਹੈ। ਉਹ ਫਰੰਟ ਲੜਾਈ ਲੜਦਾ ਆ ਰਿਹਾ ਹੈ ਸਰਕਾਰਾਂ ਦੇ ਨਾਲ ਕਿ ਹਾਂ, ਤੁਸੀਂ ਭਰਤੀ ਕੱਢੋ, ਭਰਤੀ ਕੱਢੋਗੇ ਤਾਂ ਜੋ ਇਹਨਾਂ ਨੂੰ ਹੋਰ ਬੱਚਿਆਂ ਨੂੰ ਰੱਖਿਆ ਜਾਵੇ। ਤੇ ਪਰ ਇਸ ਤਰ੍ਹਾਂ ਹੁੰਦਾ ਨਹੀਂ ਪਿਆ, ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ। ਦੂਜੇ ਪਾਸੇ ਇਹਨਾਂ ਦਾ ਇੱਕ ਵਫਦ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੂੰ ਮਿਲਿਆ, ਜਿਹੜੇ ਸਾਡੇ ਸਮਾਜਿਕ ਸਿੱਖਿਆ ਭਲਾਈ ਦੇ ਜਿਹੜੇ ਵੇਖਦੇ ਨੇ, ਮੈਡਮ ਬਲਜੀਤ ਕੌਰ ਜੀ ਮੰਤਰੀ ਨੇ ਤੇ ਸਮਾਜਿਕ ਸਿੱਖਿਆ ਦੇ, ਤਾਂ ਉਹਨਾਂ ਨੂੰ ਉਹਨਾਂ ਨੂੰ ਵੀ ਮਿਲਿਆ ਤੇ ਪਰ ਉਹਨਾਂ ਨੇ ਵੀ ਕੋਈ ਇਹਨਾਂ ਨੂੰ ਸਹੀ ਜਵਾਬ ਨਹੀਂ ਦਿੱਤਾ। ਜੇਕਰ ਸਿੱਖਿਆ ਮੰਤਰੀ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਤੇਰਾਂ ਸੌ ਕੁਝ ਪੋਸਟਾਂ ਕੱਢਾਂਗੇ, ਪਰ ਕਦੋਂ ਕੱਢਾਂਗੇ, ਉਸ ਲਈ ਸਾਨੂੰ ਦੋ ਸਾਲ ਦਾ ਸਮਾਂ ਚਾਹੀਦਾ ਹੈ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਹਾਂ ਮੈਂ ਕਿ ਪੰਜਾਬ ਦੇ ਵਿੱਚ ਸਰਕਾਰ ਇੱਕੋ ਗੱਲ ਕਰਦੀ ਹੈ ਕਿ ਦਿੱਲੀ ਮਾਡਲ ਲਾਗੂ ਕੀਤਾ ਜਾਵੇਗਾ, ਪਰ ਜੇਕਰ ਮੈਂ ਦਿੱਲੀ ਮਾਡਲ ਦੀ ਗੱਲ ਕਰਾਂ ਤਾਂ ਉੱਥੇ ਵੀ ਇਹਨਾਂ ਦਿਵਿਆਂਗ ਵਿਦਿਆਰਥੀਆਂ ਦੇ ਲਈ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਹਰ ਸਾਲ ਸਾਲ ਬਾਅਦ ਕੱਢੇ ਜਾ ਰਹੀਆਂ ਨੇ ਪੋਸਟਾਂ, ਤਾਂ ਉਹਨਾਂ ਦੇ ਉੱਤੇ ਰੱਖੇ ਜਾ ਰਹੇ ਨੇ, ਤਾਂ ਜੋ ਇਹਨਾਂ ਬੱਚਿਆਂ ਵੱਲ ਧਿਆਨ ਦਿੱਤਾ ਜਾ ਸਕੇ, ਇਹਨਾਂ ਬੱਚਿਆਂ ਨੂੰ ਵੀ ਇੱਕ ਸਮਾਜ ਦਾ ਅੰਗ ਬਣਾਇਆ ਜਾ ਸਕੇ, ਉਹਨਾਂ ਨੂੰ ਪੜ੍ਹਾਇਆ ਜਾ ਸਕੇ ਤੇ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਨੌਕਰੀ ਦੇ ਉੱਤੇ, ਵੱਡੇ ਅਹੁਦਿਆਂ ਦੇ ਉੱਤੇ ਲੱਗਣ ਦੇ ਲਈ ਉਹਨਾਂ ਨੂੰ ਤਿਆਰ ਕੀਤਾ ਜਾ ਸਕੇ। ਪਰ ਕੀ ਉਹੀ ਦਿੱਲੀ ਮਾਡਲ ਜਿਹੜਾ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਲਾਗੂ ਕਰਨਾ ਸੀ, ਕਿ ਉਹ ਲਾਗੂ ਕਰ ਦਿੱਤਾ? ਜੇਕਰ ਇਹਨਾਂ ਨੇ ਨਹੀਂ ਲਾਗੂ ਕੀਤਾ ਤਾਂ ਫਿਰ ਕਮੀਆਂ ਕਿੱਥੇ ਨੇ? ਜੇਕਰ ਪੰਜਾਬ ਸਰਕਾਰ ਦੇ ਵਿੱਚ ਕਮੀਆਂ ਨੇ ਤਾਂ ਉਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਹਰ ਰੋਜ਼ ਹੀ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਇਹਨਾਂ ਗੱਲਾਂ ਦੇ ਉੱਤੇ ਜ਼ੋਰ ਦਿੰਦੇ ਨੇ ਕਿ ਹਾਂ, ਅਸੀਂ ਐਜੂਕੇਸ਼ਨ ਸਿਸਟਮ ਪੰਜਾਬ ਦਾ ਬਹੁਤ ਵਧੀਆ ਕਰ ਦਿੱਤਾ, ਅਸੀਂ ਪੰਜਾਬ ਦੇ ਵਿੱਚ ਹਸਪਤਾਲਾਂ ਨੂੰ ਬੜਾ ਵਧੀਆ ਤਰੀਕੇ ਨਾਲ ਕਰ ਦਿੱਤਾ, ਪਰ ਜੇਕਰ ਗਰਾਊਂਡ ਲੈਵਲ ਤੇ ਰਿਐਲਿਟੀ ਵੇਖੀ ਜਾਵੇ ਤਾਂ ਇਸ ਦੇ ਪੱਖੋਂ ਅਸੀਂ ਬਹੁਤ ਪਿਛੜੇ ਹੋਏ ਹਾਂ। ਪਰ ਜੇਕਰ ਅਸੀਂ ਪਿਛੜੇ ਹੋਏ ਹਾਂ ਤਾਂ ਸਾਨੂੰ ਇਸ ਪਾਸੇ ਧਿਆਨ ਦੇਣ ਦੀ ਬਹੁਤ ਵੱਡੇ ਰੂਪ ਦੇ ਵਿੱਚ ਜ਼ਰੂਰਤ ਹੈ। ਤਾਂ ਇਸ ਕਰਕੇ ਮੈਂ ਸਰਕਾਰਾਂ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਜੇਕਰ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਇਹਨਾਂ ਪੋਸਟਾਂ ਦੀ ਹੁਣ ਵੱਡੇ ਰੂਪ ਦੇ ਵਿੱਚ ਜ਼ਰੂਰਤ ਹੈ। ਅਸੀਂ ਈਟੀਟੀ ਅਧਿਆਪਕ, ਜੇਬੀਟੀ ਅਧਿਆਪਕ, ਅਸੀਂ ਤੇ ਅਸੀਂ ਬੀਐਡ ਅਧਿਆਪਕਾਂ ਨੂੰ ਤਾਂ ਡਾਂਗਾਂ ਖਾ ਕੇ ਵੀ ਆਪਦੀਆਂ ਨੌਕਰੀਆਂ ਲੈ ਲੈਂਦੇ ਨੇ, ਪਰ ਇਹ ਉਹ ਵਿਅਕਤੀ ਨੇ ਜਿਹੜੇ ਤੁਹਾਡੇ ਕੋਲੋਂ ਡਾਂਗਾਂ ਨਹੀਂ ਖਾ ਸਕਦੇ, ਜਿਹੜੇ ਤੁਹਾਡੇ ਧਰਨਿਆਂ ਦੇ ਵਿੱਚ ਹਰ ਰੋਜ਼ ਨਹੀਂ ਜਾ ਸਕਦੇ, ਧਰਨੇ ਨਹੀਂ ਲਾ ਸਕਦੇ। ਕਿਉਂਕਿ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਮੁੱਦਾ ਬਣਿਆ ਹੋਇਆ ਹੈ, ਆਮ ਪਿੰਡਾਂ ਸ਼ਹਿਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਜਿਹੜੇ ਟੀਚਰ ਲੱਗੇ ਨੇ ਉਹਨਾਂ ਕੋਲੋਂ ਇਹ ਗੱਲ ਸੁਣਨ ਦੇ ਵਿੱਚ ਮਿਲ ਜਾਂਦੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਨੌਕਰੀ ਕਰਨੀ ਹੈ, ਨੌਕਰੀ ਲੈਣੀ ਹੈ ਤਾਂ ਸਾਨੂੰ ਧਰਨੇ ਲਾਉਣੇ ਪੈਣਗੇ। ਜਿਹੜੇ ਬੱਚੇ ਸਹੀ ਨੇ, ਜਿਹੜੇ ਬੱਚੇ ਬਿਲਕੁਲ ਸਰੀਰਕ ਪੱਖੋਂ ਵੀ ਮਜ਼ਬੂਤ ਨੇ, ਉਹ ਤਾਂ ਧਰਨਿਆਂ ਤੇ ਚਲੇ ਜਾਣਗੇ, ਧਰਨੇ ਲਾ ਲੈਣਗੇ, ਧਰਨੇ ਲਾ ਕੇ ਉਹ ਤਾਂ ਆਪਣੀ ਨੌਕਰੀ ਲੱਭ ਲੈਣਗੇ, ਲੈ ਲੈਣਗੇ ਸਰਕਾਰਾਂ ਦੇ ਕੋਲੋਂ। ਪਰ ਜਿਹੜੇ ਇਹ ਸਪੈਸ਼ਲ ਐਜੂਕੇਸ਼ਨ ਦੇ ਟੀਚਰ ਨੇ, ਜਿਨ੍ਹਾਂ ਦਾ ਕੰਮ ਹੈ ਹੈਂਡੀਕੈਪਡ ਵਿਦਿਆਰਥੀਆਂ ਨੂੰ ਪੜ੍ਹਾਉਣਾ, ਜਿਨ੍ਹਾਂ ਦਾ ਕੰਮ ਹੈ ਕੋਈ ਗੂੰਗਾ ਹੈ, ਕੋਈ ਬੋਲਾ ਹੈ, ਜਿਹਨੂੰ ਸੁਣਾਈ ਨਹੀਂ ਦਿੰਦਾ, ਦਿਖਾਈ ਨਹੀਂ ਦਿੰਦਾ, ਉਹਨਾਂ ਨੂੰ ਪੜ੍ਹਾਉਣਾ, ਜਾਂ ਮੈਂਟਲੀ ਡਿਸੇਬਿਲਿਟੀ ਦੇ ਨਾਲ ਜੂਝ ਰਹੇ ਨੇ ਜਿਹੜੇ ਬੱਚੇ, ਉਹਨਾਂ ਨੂੰ ਪੜ੍ਹਾਉਣ ਦੇ ਲਈ ਇਹਨਾਂ ਟੀਚਰਾਂ ਨੂੰ ਤਿਆਰ ਕੀਤਾ ਜਾਂਦਾ ਹੈ। ਪਰ ਅਸੀਂ ਤਿਆਰ ਤਾਂ ਕਰ ਲੈਂਦੇ ਹਾਂ, ਪਰ ਅਸੀਂ ਉਹਨਾਂ ਦੀ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਉਹਨਾਂ ਦਾ ਬਣਦਾ ਅਧਿਕਾਰ ਨਹੀਂ ਦਿੰਦੇ। ਤਾਂ ਇਸ ਲਈ ਸਾਨੂੰ ਇਹ ਚਾਹੀਦਾ ਹੈ ਕਿ ਉਹਨਾਂ ਨੂੰ ਬਣਦਾ ਅਧਿਕਾਰ ਦਿੱਤਾ ਜਾਵੇ, ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਦਿੱਤੀਆਂ ਜਾਣ, ਉਹਨਾਂ ਨੂੰ ਆਪਣੇ ਸਮਾਜ ਦਾ ਅੰਗ ਬਣਾਇਆ ਜਾਵੇ, ਤਾਂ ਜੋ ਉਹਨਾਂ ਸਪੈਸ਼ਲ ਐਜੂਕੇਸ਼ਨ ਟੀਚਰਾਂ ਨੂੰ ਵੀ ਆਪਣੇ ਸਕੂਲਾਂ ਦੇ ਵਿੱਚ ਭਰਤੀ ਕੀਤਾ ਜਾਵੇ, ਤਾਂ ਜੋ ਉਹ ਸਾਡੇ ਭਵਿੱਖ ਨੂੰ ਹੋਰ ਵਧੀਆ ਸੁਧਾਰ ਸਕਣ। ਸਾਡੇ ਜਿਹੜੇ ਬੱਚਿਆਂ ਨੂੰ ਅਸੀਂ ਆਪਣੇ ਸਮਾਜ ਦਾ ਅੰਗ ਨਹੀਂ ਸਮਝਦੇ, ਉਹਨਾਂ ਨੂੰ ਪੜ੍ਹਾ ਕੇ ਉਹ ਚੰਗੇ ਅਹੁਦਿਆਂ ਵਾਲੇ ਅਫਸਰ ਬਣਾ ਸਕਣ। ਤਾਂ ਇਸ ਵੀਡੀਓ ਤੇ ਬਣਾਉਣ ਦਾ ਕਾਰਨ ਸਿਰਫ ਇਹੀ ਆ ਮੇਰਾ, ਤਾਂ ਜੋ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਜਾਣ, ਇਸ ਪਾਸੇ ਧਿਆਨ ਦਿਵਾਇਆ ਜਾ ਸਕੇ। ਕਿਉਂਕਿ ਇਸ ਪਾਸੇ ਜੇਕਰ ਧਿਆਨ ਨਹੀਂ ਜਾਏਗਾ ਤਾਂ ਅਸੀਂ ਉਹ ਜਿਹੜਾ ਇੱਕ ਵਰਗ ਹੈ ਤਾਂ ਉਸ ਨੂੰ ਅਸੀਂ ਬੜਾ ਪਿੱਛੇ ਛੱਡ ਦਿਆਂਗੇ, ਤਾਂ ਜਿਸ ਕਰਕੇ ਸਾਡੇ ਸਮਾਜ ਦੇ ਵਿੱਚ ਇਹ ਜਿਹੜਾ ਅੰਤਰ ਹੈ, ਗੈਪ ਹੈ, ਉਹ ਵੱਧਦਾ ਜਾਵੇਗਾ। ਤਾਂ ਅਸੀਂ ਉਸ ਨੂੰ ਪੂਰਾ ਇੱਕ ਦਿਨ ਐਸਾ ਆਏਗਾ ਕਿ ਅਸੀਂ ਕਰ ਨਹੀਂ ਪਾਵਾਂਗੇ। ਇਸ ਲਈ ਸਾਨੂੰ ਇਸ ਪਾਸੇ ਧਿਆਨ ਦੇਣ ਦੀ ਬਹੁਤ ਵੱਡੀ ਜ਼ਰੂਰਤ ਹੈ। ਮੈਂ ਕਹਿੰਦਾ ਕਿ ਜ਼ਿਆਦਾ ਨਹੀਂ ਤਾਂ ਥੋੜ੍ਹੇ ਥੋੜ੍ਹੇ ਥੋੜੀਆਂ ਥੋੜੀਆਂ ਸੀਟਾਂ ਕੱਢਣੀਆਂ ਸ਼ੁਰੂ ਕਰੇ ਸਰਕਾਰ ਇਹਨਾਂ ਬੱਚਿਆਂ ਲਈ ਵੀ, ਤਾਂ ਜੋ ਸਕੂਲਾਂ ਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਦਾ ਪ੍ਰਬੰਧ ਹੋ ਸਕੇ ਤੇ ਇਹਨਾਂ ਬੱਚਿਆਂ ਨੂੰ ਵੀ ਉਹਨਾਂ ਬੱਚਿਆਂ ਦੇ ਨਾਲ ਪੜ੍ਹਾਈ ਕਰਵਾਈ ਜਾ ਸਕੇ। ਕਿਉਂਕਿ ਦੋ ਹਜ਼ਾਰ ਜੇਕਰ ਚੌਦਾਂ ਦੀ ਗੱਲ ਕਰਾਂ ਤਾਂ ਉਸ ਤੋਂ ਪਹਿਲਾਂ ਵੀ ਸਾਡੀ ਸੈਂਟਰ ਸਰਕਾਰ ਨੇ ਸਰਵ ਸਿੱਖਿਆ ਅਭਿਆਨ ਦੇ ਤਹਿਤ ਟੀਚਰ ਰੱਖੇ ਸਨ। ਤਾਂ ਜਿਹੜੇ ਟੀਚਰ ਰੱਖੇ ਸਨ ਤੇ ਉਸ ਤੋਂ ਬਾਅਦ ਬਾਈ ਬਾਈ ਦੇ ਹਿਸਾਬ ਨਾਲ ਇਹਨਾਂ ਨੇ ਸੀਟਾਂ ਵੀ ਕੱਢੀਆਂ, ਜਿਹੜੀਆਂ ਕਿ ਡਿਸਟ੍ਰਿਕਟ ਲੈਵਲ ਤੇ ਵੀ ਕੱਢੀਆਂ। ਤਾਂ ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਹੈ, ਜੇਕਰ ਤੁਸੀਂ ਡਿਸਟ੍ਰਿਕਟ ਲੈਵਲ ਤੇ ਕੱਢ ਸਕਦੇ ਜੇ, ਪਰ ਹਾਂ ਉਸ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਬੱਚਿਆਂ ਦਾ ਸ਼ੋਸ਼ਣ ਨਾ ਹੋਵੇ।
ਕਿਉਂਕਿ ਪ੍ਰਾਈਵੇਟਲਾਈਜੇਸ਼ਨ ਦੇ ਵਿੱਚ ਤਾਂ ਆਪਾਂ ਵੇਖਿਆ ਹੈ ਕਿ ਸ਼ੋਸ਼ਣ ਹੁੰਦਾ ਹੈ। ਮੈਂ ਉੱਥੇ ਹੀ ਗੱਲ ਕਰਦਾ ਕਿ ਸਰਕਾਰ ਵੀ ਅੱਜ ਕੱਲ੍ਹ ਠੇਕੇ ਤੇ ਭਰਤੀ ਕਰਕੇ ਬੱਚਿਆਂ ਦਾ ਸ਼ੋਸ਼ਣ ਕਰ ਰਹੀ ਹੈ, ਕਿਉਂਕਿ ਜੇਕਰ ਇੱਕ ਰਿਪੋਰਟ ਦੇ ਮੁਤਾਬਕ ਗੱਲ ਕੀਤੀ ਜਾਵੇ ਤਾਂ ਕਿ ਇੱਕ ਘਰ ਦੇ ਵਿੱਚ ਜੀ ਇਕੱਤੀ ਰੁਪਏ ਦੇ ਵਿੱਚ ਆਪਣੇ ਸਾਰੇ ਦਿਨ ਦਾ ਖਰਚਾ ਕਰ ਸਕਦਾ ਹੈ? ਤਾਂ ਮੇਰੇ ਮੁਤਾਬਕ ਨਹੀਂ ਕਰ ਸਕਦਾਗਾ। ਸ਼ਾਇਦ ਇਹ ਮੰਤਰੀ ਕਰ ਸਕਦੇ ਹੋਣਗੇ, ਪਰ ਆਮ ਬੰਦਾ ਨਹੀਂ ਕਰ ਸਕਦਾ। ਤੇ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਉਹਨਾਂ ਬੱਚਿਆਂ ਦੀ ਜਿਹੜੇ ਕਿ ਸਪੈਸ਼ਲ ਐਜੂਕੇਸ਼ਨ ਦੇ ਅਧੀਨ ਆਉਂਦੇ ਨੇ, ਉਹਨਾਂ ਨੂੰ ਉਹਨਾਂ ਦਾ ਬਣਦਾ ਅਧਿਕਾਰ ਦਿੱਤਾ ਜਾਵੇ ਤੇ ਉਹਨਾਂ ਦੀਆਂ ਭਰਤੀਆਂ ਪੰਜਾਬ ਦੇ ਵਿੱਚ ਕੱਢੀਆਂ ਜਾ ਸਕਣ, ਤਾਂ ਜੋ ਇਹ ਸਰਕਾਰ ਇਸ ਪਾਸੇ ਧਿਆਨ ਦੇਵੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਸ਼ੇਅਰ ਕਰਨੀ, ਮੈਂ ਹੋਰ ਤਰ੍ਹਾਂ ਕੋਈ ਵੀ ਨਹੀਂ ਕਹਿੰਦਾਗਾ। ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਸਾਰੇ ਸਮਾਜ ਦਾ ਅੰਗ ਹਾਂ। ਜੇਕਰ ਕੋਈ ਵਿਅਕਤੀ ਸਮਾਜ ਦੇ ਲੋਕਾਂ ਦੀ ਗੱਲ ਕਰਦਾ ਹੈ ਤਾਂ ਉਹਦੇ ਨਾਲ ਖੜਿਆ ਕਰੋ, ਤਾਂ ਜੋ ਉਹ ਸਮਾਜ ਦੇ ਲੋਕਾਂ ਨੂੰ ਅੱਗੇ ਲਿਜਾਇਆ ਜਾ ਸਕੇ ਤੇ ਆਪਣੇ ਸਮਾਜ ਦਾ ਵਿਕਾਸ ਕਰਵਾਇਆ ਜਾ ਸਕੇ। ਤਾਂ ਇਸ ਲਈ ਕਿਰਪਾ ਕਰਕੇ ਇਸ ਤਰ੍ਹਾਂ ਦਾ ਜ਼ਰੂਰ ਤੁਸੀਂ ਸਾਥ ਦਿਆ ਕਰੋ, ਤਾਂ ਜੋ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਸਕੂਲ ਦੇ ਨਾਲ ਨਾਲ ਫਾਜ਼ਿਲਕਾ ਦੇ ਵਿੱਚ ਵੀ ਇੱਕ ਐਸਾ ਇਸ ਤਰ੍ਹਾਂ ਦਾ ਸਕੂਲ ਬਣਾ ਸਕੀਏ ਜਿੱਥੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਿੱਖਿਆ ਮਿਲ ਸਕੇ। ਤਾਂ ਸਾਨੂੰ ਦੂਜੇ ਰਾਜਾਂ ਦੇ ਵਿੱਚ ਸਿੱਖਿਆ ਇਸ ਤਰ੍ਹਾਂ ਦੇ ਬੱਚਿਆਂ ਨੂੰ ਦਿਵਾਉਣ ਦੇ ਲਈ ਗੰਗਾਨਗਰ ਵਰਗੇ ਸ਼ਹਿਰਾਂ ਦੇ ਵਿੱਚ ਨਾ ਜਾਣਾ ਪਵੇ। ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਨਰਿੰਦਰਪਾਲ ਸਿੰਘ ਸਵਣਾ ਜੀ ਨੂੰ, ਜਿੰਨੇ ਵੀ ਐਮ ਐਲ ਏਜ਼ ਨੇ ਉਹਨਾਂ ਨੂੰ ਟੈਗ ਕਰੋ ਇਹ ਵੀਡੀਓ, ਤਾਂ ਜੋ ਉਹਨਾਂ ਦਾ ਧਿਆਨ ਇਹਨਾਂ ਬੱਚਿਆਂ ਦੇ ਵੱਲ ਜਾਵੇ ਤੇ ਕਿਤੇ ਇਹ ਗੱਲ ਗੱਲਾਂ ਦੇ ਵਿੱਚ ਹੀ ਨਾ ਰਹਿ ਜਾਵੇ, ਤਾਂ ਤਾਂ ਜੋ ਇਹਦੇ ਉੱਤੇ ਜਿਹੜੀ ਗੱਲ ਆਪਾਂ ਕੀਤੀ ਹੈ ਤਾਂ ਉਹਦਾ ਅਸਰ ਸਰਕਾਰ ਦੇ ਕੰਨਾਂ ਤੱਕ ਵੀ ਪਹੁੰਚੇ ਤੇ ਸਰਕਾਰ ਉਹਨੂੰ ਇੰਪਲੀਮੈਂਟ ਕਰੇ। ਤਾਂ ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।